ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਇੰਨੀ ਦਿਨੀ ਉਲਝਿਆ ਹੋਇਆ, ਪਾਣੀਆਂ ਦੇ ਵਿੱਚ ਕਹਿ ਲਈਏ ਕਿ ਉਬਾਲ ਆਇਆ ਹੋਇਆ ਹੈ। ਇਸ ਪਾਣੀਆਂ ਦੇ ਵਿੱਚ ਆਏ ਉਬਾਲ ਨੂੰ, ਇਸ ਦੇ ਵਿੱਚ ਆਏ ਤਾਪਮਾਨ ਦੇ ਵਿੱਚ ਹੋਏ ਵਾਧੇ ਨੂੰ ਮਾਪਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਉੱਘੇ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਹੁਰਾਂ ਦੇ ਨਾਲ ਗੱਲਬਾਤ ਕਰਕੇ। ਉਹਨਾਂ ਨਾਲ ਕੀ ਗੱਲਬਾਤ ਹੋਈ ਹੈ, ਉਹ ਇਸ ਮਸਲੇ ਤੇ ਕੀ ਨਜ਼ਰੀਆ ਰੱਖਦੇ ਆ, ਭਗਵੰਤ ਮਾਨ ਇੱਥੇ ਕਿਹੜੀ ਚਾਲ ਖੇਡ ਰਿਹਾ ਹੈ ਤੇ ਕਿਹਦੇ ਨਾਲ ਰਲ ਕੇ ਖੇਡ ਰਿਹਾ ਹੈ, ਕਿਹਦੇ ਇਸ਼ਾਰਿਆਂ ਦੇ ਉੱਤੇ ਸਾਰਾ ਕੁਝ ਹੋ ਰਿਹਾ ਜਾਂ ਕਿਹਨੂੰ ਲੁਭਾਉਣ ਦੇ ਲਈ ਹੋ ਰਿਹਾ, ਇਹ ਸਾਰੀਆਂ ਗੱਲਾਂ ਮਾਲਵਿੰਦਰ ਸਿੰਘ ਮਾਲੀ ਨੇ ਐਨ ਕਲੀਅਰ ਕਰਕੇ ਰੱਖੀਆਂ ਨੇ। ਆਪਾਂ ਉਹਨਾਂ ਨਾਲ ਕੀਤੀ ਗੱਲਬਾਤ ਸੁਣਦੇ ਹਾਂ। ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਪੰਜਾਬ ਦੇ ਸਿਆਸੀ ਮਾਹਿਰ ਤੇ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਹੋਰੀ ਮੌਜੂਦ ਹੈ। ਮਾਲੀ ਸਾਹਿਬ, ਪਾਣੀਆਂ ਦਾ ਮੁੱਦਾ ਉਲਝ ਚੁੱਕਿਆ ਪੰਜਾਬ ਦਾ, ਸਾਰੀਆਂ ਸਿਆਸੀ ਧਿਰਾਂ ਨੇ ਆਪਣੀਆਂ ਆਪਣੀਆਂ ਤੋਪਾਂ ਬੀੜੀਆਂ ਨੇ। ਆਖਿਰਕਾਰ ਤੁਸੀਂ ਇਸ ਸਾਰੇ ਸਮੁੱਚੇ ਵਰਤਾਰੇ ਨੂੰ ਕਿਸ ਨਿਗਾਹ ਨਾਲ ਦੇਖਦੇ ਹੋ?
ਵਾਜਾ ਸਾਹਿਬ, ਅਸਲ ਗੱਲ ਇਹ ਹੋਈ ਆ ਵੀ ਪਾਣੀਆਂ ਦਾ ਮੁੱਦਾ ਉਲਝਿਆ ਨਹੀਂ ਜਿਹੜਾ ਉਲਝਿਆ ਹੋਇਆ ਮੁੱਦਾ
ਜੀ ਜੀ, ਜੀ
ਉਹਦਾ ਸੱਚ ਸਾਹਮਣੇ ਆਉਣ ਦੇ ਅਸਾਰ ਬਣ ਰਹੇ ਨੇ
ਜੀ।
ਕਿਉਂਕਿ ਜਿਹੜਾ ਅਸਲ ਮਸਲਾ ਸਾਹਮਣੇ ਆਇਆ, ਹਰਿਆਣੇ ਨੇ ਪੀਣ ਲਈ ਪਾਣੀ ਦੇ ਨਾਂ ਤੇ ਵਾਧੂ ਪਾਣੀ ਮੰਗਿਆ
ਜੀ।
ਪੰਜਾਬ ਨੇ ਪਹਿਲੀ ਵਾਰ ਨਾ ਕੀਤੀ ਆ
ਜੀ।
ਹਾਲਾਂਕਿ ਤੱਥ ਇਹ ਨੇ ਕਿ ਹਰਿਆਣੇ ਦੇ ਲੋਕਾਂ ਨੂੰ ਪੀਣ ਲਈ 1700 ਕਿਊਸਕ ਪਾਣੀ ਚਾਹੀਦਾ।
ਬਿਲਕੁਲ।
4000 ਕਿਊਸਕ ਪਹਿਲੇ ਹੀ ਪੰਜਾਬ ਉਹਨਾਂ ਨੂੰ ਵੱਧ ਪਾਣੀ ਦੇ ਰਿਹਾ
ਜੀ।
ਪਰ ਕਿਉਂਕਿ ਇੱਕ ਡੈਮ ਸੇਫਟੀ ਐਕਟ ਬਣਾਇਆ ਕੇਂਦਰ ਨੇ ਪਿਛਲੇ ਸਾਲਾਂ 'ਚ
ਜੀ, ਬਿਲਕੁਲ,
ਕਿਸਾਨ ਅੰਦੋਲਨ ਤੋਂ ਬਾਅਦ
ਜੀ,
ਉਹਨੇ ਮੁਲਕ ਦੇ ਸਾਰੇ ਡੈਮਾਂ ਤੇ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਤੇ ਉਹਦੇ ਕਬਜ਼ੇ ਦਾ ਇੱਕ ਆਧਾਰ ਤਿਆਰ ਕਰਤਾ।
ਬਿਲਕੁਲ।
ਸਾਰੀਆਂ ਸਿਆਸੀ ਪਾਰਟੀਆਂ ਨੇ ਹੱਥ ਵਢਾਏ ਹੋਏ ਨੇ, ਉੱਥੇ ਆਪਣੇ ਗੂਠੇ ਲਾਏ ਹੋਏ ਨੇ।
ਬਿਲਕੁਲ।
ਉਹਦੀਆਂ ਗਾਹਾਂ ਗੱਲਾਂ ਕੀ ਹੋਣਗੀਆਂ, ਉਹਦੀਆਂ ਅਰਥ ਸੰਭਾਵਨਾ ਕੀ ਹੋਣਗੀਆਂ, ਉਹ ਵੀ ਉੱਭਰ ਕੇ ਸਾਹਮਣੇ ਆ ਗਈਆਂ
ਜੀ।
ਇੱਕ ਪੱਖ ਇਹ, ਦੂਜਾ ਪੱਖ ਇਹ ਕਿ ਕ੍ਰਿਸ਼ਨ ਕੁਮਾਰ ਸਿੰਚਾਈ ਸਕੱਤਰ ਬਣਿਆ
ਜੀ। ਜੀ,
ਉਹ ਚਰਚਿਤ ਅਫਸਰ ਰਿਹਾ ਹਮੇਸ਼ਾ ਹੀ
ਜੀ,
ਮਤਲਬ ਹਾਂ ਪੱਖੋਂ ਵੀ ਰਿਹਾ ਤੇ ਜਿਨ੍ਹਾਂ ਨੂੰ ਉਹ ਸੂਟ ਕਰਦਾ ਉਹਦੀ ਆਲੋਚਨਾ ਵੀ ਕਰਦੇ ਆ
ਜੀ।
ਉਹਨੇ ਕੀ ਕੀਤਾ, ਉਹਨੇ ਫਾਈਲਾਂ ਝਾੜੀਆਂ ਸਾਰੀਆਂ ਸਿੰਚਾਈ ਮਹਿਕਮੇ ਦੀਆਂ।
ਬਿਲਕੁਲ।
ਉਹਨੇ ਕਿਹਾ ਵੀ ਲਿਆਓ, ਕਿੱਥੇ ਨੇ ਕੱਸੀਆਂ, ਕਿੱਥੇ ਨੇ ਨਾਲੇ, ਕਿੱਥੇ ਨੇ ਖਾਲ
ਜੀ,
ਜਿਨ੍ਹਾਂ ਤੇ ਪੈਸਾ ਖਰਚ ਕੀਤਾ ਤੇ ਜਿਨ੍ਹਾਂ ਦੀ ਮੁਰੰਮਤ ਲਈ 1100 ਕਰੋੜ ਦਾ ਸਿੰਚਾਈ ਘੁਟਾਲਾ ਪਹਿਲਾਂ ਹੋਇਆ ਹੋਇਆ ਸਾਹਮਣੇ ਆਇਆ ਹੋਇਆ, ਪਰ ਉਹ ਫਾਈਲੇ ਗੁੰਮ ਹੋ ਗਈ ਸੁਣਿਆ।
ਹਾਂ ਜੀ।
ਜਦੋਂ ਉਹਨੇ ਇਹ ਗੱਲ ਛੇੜੀ, ਫਿਰ ਇਹ ਗੱਲ ਉੱਭਰ ਕੇ ਆਈ ਵੀ ਪੰਜਾਬ ਆ ਜਿਹੜਾ, ਉਹਦਾ ਪਾਣੀ ਦੂਜੇ ਰਾਜਾਂ ਨੂੰ ਦੇਣ ਤੋਂ ਬਾਅਦ ਜਿਹੜਾ ਪਾਣੀ ਪੰਜਾਬ ਕੋਲੇ ਬਚਦਾ
ਜੀ,
ਇਹ ਤਾਂ ਉਹਦਾ ਵੀ 28% ਵਰਤ ਰਿਹਾ।
ਬਿਲਕੁਲ।
ਤੇ ਬਾਕੀ ਪਾਣੀ ਦੂਜੇ ਰਾਜਾਂ ਨੂੰ ਜਾ ਰਿਹਾ
ਜੀ।
ਇਸ ਕਰਕੇ ਆਮ ਆਦਮੀ ਪਾਰਟੀ ਲੱਖ ਆਪਦੇ ਮੋਢੇ ਥਾਪਣੀ ਜਾਵੇ, ਇਹਨਾਂ ਦਾ ਤਾਂ ਕੋਈ ਏਜੰਡਾ ਨਹੀਂ ਸੀ ਪਾਣੀ ਬਾਰੇ
ਜੀ।
ਇਹ ਤਾਂ ਹਰਿਆਣੇ 'ਚ ਜਾ ਕੇ ਕਹਿੰਦੇ ਹੁੰਦੇ ਸੀ, ਹਾਂ ਜੀ ਪਾਣੀ ਤੋਂ ਸਭੀ ਕੋ ਮਿਲਣਾ ਚਾਹੀਦਾ ਹੈ, ਸਭੀ ਕੀ ਜ਼ਰੂਰਤ ਹੋਤੀ ਹੈ, ਪੰਜਾਬ ਕੋ ਵੀ ਮਿਲੇਗਾ, ਹਰਿਆਣੇ ਕੋ ਵੀ ਮਿਲੇਗਾ
ਜੀ।
ਉਹ ਜਾਣੀ ਉਹ ਅਫਸਰ ਦੀਆਂ ਕਾਰਵਾਈਆਂ ਕਰਕੇ ਇਹਨਾਂ ਹੱਥ ਇੱਕ ਮੁੱਦਾ ਆ ਗਿਆ।
ਬਿਲਕੁਲ।
ਇਸ ਕਰਕੇ ਇਹ ਕਹਿਣ ਲੱਗ ਗਿਆ ਸੀ ਟੇਲਾਂ ਤੱਕ ਪਾਣੀ ਪਹੁੰਚਾਤਾ। ਦੱਸੋ ਤੁਹਾਡੇ ਏਜੰਡੇ 'ਚ ਕਿੱਥੇ ਸੀ ਇਹ, ਗਰੰਟੀਆਂ 'ਚ ਕਿੱਥੇ ਸੀ ਇਹ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਕਿੱਥੇ ਸੀ ਤੁਹਾਡੇ?
ਜੀ। ਨਾਲੇ ਮਾਲੀ ਸਾਹਿਬ, ਇਹ 'ਚ ਤਾਂ ਇਹ ਵਰਲਡ ਬੈਂਕ ਦੀ ਵੀ ਪਾਲਿਸੀ ਹੈ ਕਿ ਪਾਣੀ ਬਚਾਉਣ ਵਾਲੀ ਜਿਹੜੀ ਪੈਸਾ ਵੀ ਦੇ ਰਿਹਾ ਵਰਲਡ ਬੈਂਕ, ਇਸ ਮਾਮਲੇ 'ਚ ਵੀ ਬਹੁਤ ਪੈਸਾ ਦਿੱਤਾ ਉਹਨੇ।
ਬਿਲਕੁਲ ਜੀ, ਸਿੰਚਾਈ ਲਈ, ਖਾਲੇ ਬਣਾਉਣ ਲਈ, ਹੋਰਾਂ ਲਈ ਵਰਲਡ ਬੈਂਕ ਨੇ ਬਹੁਤ ਸਹਾਇਤਾ ਦਿੱਤੀ, ਪਰ ਇਹ ਤਾਂ ਲੁੱਟ ਦੀ ਖਾਣ ਬਣ ਗਿਆ ਨਾ ਸਾਰਾ ਮਾਮਲਾ ਇੱਕ
ਜੀ।
ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਮੈਨੂੰ ਤਾਂ ਇਹ ਲੱਗਦਾ ਵੀ ਯਾਰ ਠੀਕ ਆ, ਦਿੱਲੀ ਨੇ ਧੱਕਾ ਕੀਤਾ ਪੰਜਾਬ ਨਾਲ ਪੰਜਾਬ ਦਾ ਪਾਣੀ ਲੁੱਟਿਆ, ਇਹ ਵੀ ਠੀਕ ਆ।
ਜੀ,
ਜਿਵੇਂ ਦੂਜੇ ਸੂਬੇ ਬਣਾਏ ਸੀ, ਜੋ ਉਹਨਾਂ ਨੂੰ ਹੱਕ ਦਿੱਤੇ ਸੀ ਪੰਜਾਬ ਤੋਂ ਖੋਹ ਲਏ ਪੰਜਾਬ ਵੰਡਿਆ ਗਿਆ।
ਜੀ,
ਪਰ ਪਾਣੀਆਂ ਦੇ ਮਾਮਲੇ ਤੇ ਦੇਖੋ ਪੰਜਾਬ 'ਚ ਕਿੱਡੀਆਂ ਲੜਾਈਆਂ ਹੋਈਆਂ ਨੇ।
ਬਿਲਕੁਲ।
ਪਰ ਹਕੀਕਤ ਕੀ ਆ, ਇਹ ਤਾਂ ਤੁਸੀਂ ਕਹਿੰਦੇ ਹੋ ਇੱਕ ਵੀ ਪਾਣੀ ਦੀ ਬੂੰਦ ਨਹੀਂ ਜਾਣ ਦੇਵਾਂਗੇ ਪਹਿਲੀ ਗੱਲ ਪਾਣੀ ਜਾ ਰਿਹਾ ਦੂਜੀ ਗੱਲ ਤੁਹਾਡਾ ਹਿੱਸਾ ਵੀ ਜਾ ਰਿਹਾ
ਜੀ। ਜੀ, ਜੀ।
ਜੇ ਅਸੀਂ 28%, ਭਗਵੰਤ ਮਾਨ ਤਾਂ ਦੇਖੋ ਗੱਪ ਮਾਰਦਾ ਹੁੰਦਾ, ਉਹ ਕਹਿੰਦਾ 20% ਤੇ ਵਰਤ ਰਹੇ ਸੀ, ਹੁਣ 80% ਤੇ ਆ ਗਏ। ਜੋ ਮੈਂ ਸੁਣਿਆ ਜਾਂ ਪੜ੍ਹਿਆ ਉਹਦੇ ਵਿੱਚ ਇਹ ਹੈ ਵੀ 28% ਵਰਤ ਰਹੇ ਸੀ, 68% ਅਸੀਂ ਵਰਤਣ ਲੱਗ ਗਏ
ਜੀ।
ਹੁਣ ਪਹਿਲਾਂ ਕੀ ਹੁੰਦਾ ਸੀ, ਜਿਵੇਂ ਕਹਿੰਦੇ ਵੀ ਚੋਰਾਂ ਦਾ ਮਾਲ ਡਾਂਗਾਂ ਦੇ ਗਜ
ਜੀ,
ਕਿਉਂਕਿ ਅਸੀਂ ਆਪਣਾ ਪਾਣੀ ਨਹੀਂ ਵਰਤ ਰਹੇ ਸੀ, ਨਹਿਰੀ ਪਾਣੀ ਮਿਸ ਹੋ ਗਿਆ ਸੀ, ਮੋਟਰਾਂ ਦੇ ਅਸੀਂ ਫ੍ਰੀ ਬਿਜਲੀ ਕਰਤੀ ਖੇਤੀ ਨੂੰ ਥਰਮਲ ਲਾ ਲਏ, ਆਪਦੀ ਪਾਣੀ ਬਚਾਉਣ ਤੇ ਪਣ ਬਿਜਲੀ ਦਾ ਹੱਕ ਆ ਉਹਦੀ ਥਾਂ ਤੇ ਥਰਮਲ ਲਾ ਲਏ ਜੀ
ਜੀ, ਜੀ।
ਤੇ ਉਹ ਉਸ ਹਾਲਤ ਦੇ ਵਿੱਚ ਐਤਕੀ ਪਹਿਲੀ ਵਾਰ ਹੋਇਆ ਵੀ ਇਹ ਮਸਲਾ ਉੱਭਰ ਕੇ ਸਾਹਮਣੇ ਆ ਗਿਆ।
ਬਿਲਕੁਲ।
ਤੇ ਹਰਿਆਣਾ ਕਹਿੰਦਾ ਵੀ ਪਹਿਲਾਂ ਵੀ ਸਾਨੂੰ ਮਿਲਦੇ, ਹੁਣ ਤੁਸੀਂ ਇੱਕ ਅੰਦਾਜ਼ਾ ਲਾਓ ਬਾਜਵਾ ਸਾਹਿਬ 1995 ਚ ਰਾਜਸਥਾਨ ਨਾਲ ਸੰਧੀ ਹੋਈ
ਜੀ ਜੀ ਸਰ, ਜੀ।
ਉਹ ਮੀਟਿੰਗ ਦੇ ਮਿੰਟ ਬਾਹਰ ਆ ਗਏ ਵੀ ਜਿਹੜਾ ਰਾਜਸਥਾਨ ਨੂੰ ਪਾਣੀ ਦਿੱਤਾ, ਇਹਦੀ ਕੀਮਤ ਤੈਅ ਕਰਨ ਲਈ ਅਗਲੀ ਮੀਟਿੰਗ ਕੀਤੀ ਜਾਵੇਗੀ।
ਜੀ।
ਉਹ ਮੀਟਿੰਗ ਅੱਜ ਤੱਕ ਨਹੀਂ ਹੋਈ।
ਜੀ।
ਪੰਜਾਬ ਦੀ ਵਿਧਾਨ ਸਭਾ ਨੇ ਦੋ ਵਾਰ ਸਰਬਸੰਮਤੀ ਨਾਲ ਮਤਾ ਪਾਸ ਕੀਤਾ। ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ, ਅਮਰਿੰਦਰ ਦੀ ਨੂੰ, ਫਿਰ ਬਾਦਲ ਦੀ ਨੂੰ, ਪਹਿਲਾਂ ਬਾਦਲ ਦੀ ਨੂੰ ਫਿਰ ਅਮਰਿੰਦਰ ਦੀ ਨੂੰ ਹਦਾਇਤ ਕਰਦੀ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਦੂਜੇ ਰਾਜਾਂ ਨੂੰ ਜਾ ਰਿਹਾ, ਉਹਦੀ ਕੀਮਤ
ਜੀ, ਜੀ
ਦੀ ਕਾਰਵਾਈ ਕਰੇ। ਕਿਸੇ ਨੇ ਇਹਦੇ ਬਾਰੇ ਜ਼ਬਾਨ ਨਹੀਂ ਖੋਲ੍ਹੀ ਅੱਜ ਤੱਕ, ਕਿਸੇ ਸਿਆਸੀ ਪਾਰਟੀ ਨੇ, ਸਰਕਾਰ ਨੇ, ਨਾ ਅੱਜ ਖੋਲ੍ਹ ਰਹੇ ਨੇ।
ਜੀ।
ਤੁਸੀਂ ਇਹ ਅੰਦਾਜ਼ਾ ਲਾ ਲਓ ਵੀ ਪਿਛਲੇ ਸਮੇਂ 'ਚ ਇੱਕ ਤਾਂ ਲੁੱਟ ਹੋ ਗਈ ਇਹ ਵੀ ਸਾਡਾ ਹੱਕ ਮੰਗ ਕੇ ਉਹ ਪਾਣੀ ਲੈ ਗਏ ਵੀ ਇਹ ਸਾਡਾ ਹੱਕ ਬਣਦਾ।
ਜੀ।
ਇੱਕ ਲੁੱਟ ਇਹ ਹੋ ਗਈ ਆਪ ਹੀ ਅਸੀਂ ਆਪਦਾ ਹਿੱਸਾ ਕਿੰਨਾ ਲੁਟਾਤਾ ਉਹਨਾਂ ਨੂੰ।
ਬਿਲਕੁਲ।
ਆਪਣੀ ਮਰਜ਼ੀ ਨਾਲ ਲੁਟਾਤਾ।
ਬਿਲਕੁਲ।
ਸੋ ਇਸ ਕਰਕੇ ਇਸ ਗੱਲ ਦੇ ਨਾਲ ਮੈਨੂੰ ਤਾਂ ਇੱਕ ਇਹ ਸਾਰੀ ਬਹਿਸ ਸੁਣ ਕੇ, ਸਾਰੇ ਪੱਖ ਜਾਣ ਕੇ ਇੱਕ ਪੰਜਾਬ ਦੀ ਉਹ ਬੋਲੀ ਯਾਦ ਆਈ।
ਜੀ।
ਉਹ ਬੋਲੀ ਆ, ਬੋਦੀ ਵਾਲਾ ਤਾਰਾ ਚੜ੍ਹਿਆ ਘਰ ਘਰ ਹੋਣ ਵਿਚਾਰਾਂ।
ਜੀ।
ਕੁਝ ਲੁੱਟੀ ਮੈਂ ਪਿੰਡ ਦਿਆਂ ਪੰਚਾਂ, ਕੁਝ ਲੁੱਟ ਲਈ ਸਰਕਾਰਾਂ।
ਜੀ।
ਗਹਿਣਾ ਗੱਟਾ ਮਾਪਿਆਂ ਲਾਹ ਲਿਆ, ਰੂਪ ਹੰਢਾ ਲਿਆ
ਜੀ।
ਭੇਡਾਂ ਚਾਰਦੀਆਂ ਬੇਕਦਰਿਆਂ ਦੀਆਂ ਨਾਰਾਂ।
ਜੀ।
ਬਾਈ ਜੀ, ਪੰਜਾਬੀਆਂ ਨਾਲ ਇਹ ਸਿਆਸੀ ਲੀਡਰਸ਼ਿਪ ਨੇ ਪੰਜਾਬ ਦੀ ਨੇ ਸਾਰੀ ਨੇ ਐਡਾ ਵੱਡਾ ਧੋਖਾ ਕੀਤਾ ਤੇ ਇਹਨੂੰ ਵੋਟ ਸਿਆਸਤ ਦਾ ਮੁੱਦਾ ਤਾਂ ਬਣਾ ਲਿਆ।
ਜੀ ਜੀ।
ਇਹ ਮਸਲੇ ਦਾ ਸਿਆਸੀ ਹੱਲ ਕੱਢਣ ਲਈ, ਇਹ ਤੇ ਸਹੀ ਸਮਝ ਸਥਾਪਿਤ ਕਰਨ ਲਈ ਉਸ ਪਾਸੇ ਤੁਰੇ ਹੀ ਨਹੀਂ।
ਬਿਲਕੁਲ।
ਅੱਜ ਵੀ ਭਗਵੰਤ ਮਾਨ ਇਹ ਨਹੀਂ ਕਹਿੰਦਾ
ਜੀ
ਵੀ ਪਾਣੀ ਦਾ ਮੁੱਲ ਦਿਓ ਸਾਨੂੰ ਜਿਹੜਾ ਸਾਤੋਂ ਲੈ ਰਹੇ ਹੋ।
ਜੀ।
ਅੱਜ ਵੀ ਇਹ ਨਹੀਂ ਗੱਲ ਕਰਦਾ, ਕੋਈ ਵੀ ਪਾਰਟੀ ਨਹੀਂ ਕਰਦੀ, ਨਾ ਕਾਂਗਰਸ, ਨਾ ਅਕਾਲੀ, ਨਾ ਕੋਈ ਹੋਰ, ਨਾ ਭਾਜਪਾ।
ਜੀ, ਬਿਲਕੁਲ।
ਹੁਣ ਸਿੰਘ ਫਸ ਕਿੱਥੇ ਗਏ? ਫਸ ਇੱਥੇ ਗਏ ਵੀ ਜਦੋਂ ਤੁਸੀਂ ਡੈਮ ਸੇਫਟੀ ਐਕਟ ਬਣਾ ਲਿਆ
ਜੀ,
ਉਹਦੇ ਆਧਾਰ ਤੇ ਤੁਹਾਨੂੰ ਬਹੁਤ ਤਬਦੀਲੀਆਂ ਕਰਨ ਦਾ ਹੱਕ ਬਣ ਗਿਆ।
ਬਿਲਕੁਲ।
ਦੇਖੋ, ਡੈਮ ਭਾਖੜਾ ਡੈਮ ਦੀ ਮੈਨੇਜਮੈਂਟ ਬਦਲਤੀ, ਸਕੱਤਰ ਕੌਣ ਹੋਊ, ਇਰੀਗੇਸ਼ਨ ਵਾਲਾ ਕੌਣ ਹੋਊ, ਫਲਾਨਾ ਕੌਣ ਹੋਊ, ਕੱਢਤਾ ਨਾ ਪੰਜਾਬ ਚੋਂ ਬਾਹਰ।
ਬਿਲਕੁਲ ਕੱਢਤਾ।
ਪਰ ਉਹਦੀਆਂ ਕਈ ਧਾਰਾਵਾਂ ਇਹੀਆਂ ਜਿਹੀਆਂ ਨੇ ਜਿਹੜੀਆਂ ਅੜਿੱਕਾ ਬਣਦੀਆਂ ਨੇ ਉਹ 'ਚ।
ਜੀ।
ਹੁਣ ਇੱਕ ਪੰਗਾ ਇਹਦੇ ਵਿੱਚ ਇਹ ਆ ਵੀ ਜਿਹੜੀ ਤਬਦੀਲੀ ਕਰਨੀ ਆ, ਪਾਣੀ ਘੱਟ ਵੱਧ ਕਰਨਾ, ਉਹਦੇ ਲਈ ਪੰਜਾਬ ਸਰਕਾਰ ਦੀ ਸਹਿਮਤੀ ਜ਼ਰੂਰੀ ਆ।
ਬਿਲਕੁਲ ਜੀ।
ਕਿਉਂਕਿ ਡੈਮ ਕਿਤੇ ਹੋਰ ਆ, ਪਾਣੀ ਦੀ ਵੰਡ ਹੁੰਦੀ ਆ ਨੰਗਲ ਤੋਂ।
ਜੀ।
ਤੇ ਇਹ ਇੱਕ ਜਿਹਨੂੰ ਆਪਾਂ ਕਹਿੰਦੇ ਡਿਕੋਟਮੀ ਆ, ਇਹ ਪੰਜਾਬ ਦੇ ਹੱਕ 'ਚ ਜਾਂਦੀ ਆ, ਉਹਦੇ ਵਿਰੋਧ 'ਚ ਜਾਂਦੀ ਆ।
ਜੀ, ਬਿਲਕੁਲ।
ਹੁਣ ਚਾਹੀਦਾ ਤੇ ਇਹਦੇ ਬਾਰੇ ਇਹ ਆ ਵੀ ਭਗਵੰਤ ਮਾਨ ਸਰਬ ਪਾਰਟੀ ਮੀਟਿੰਗ ਬੁਲਾਵੇ।
ਜੀ।
ਭਗਵੰਤ ਮਾਨ ਵਿਧਾਨ ਸਭਾ ਦਾ ਸੈਸ਼ਨ ਬੁਲਾਵੇ।
ਜੀ।
ਉੱਥੇ ਇਹ ਫੈਸਲੇ ਜਾਂ ਇਹ ਮਸਲੇ ਇਹ ਸਮੂਹਕ ਤੌਰ ਤੇ ਵਿਚਾਰੇ ਜਾਣ ਤੇ ਹੱਲ ਕੱਢਿਆ ਜਾਵੇ ਵੀ ਇਹ ਮਸਲਾ ਸਿਆਸੀ, ਕਾਨੂੰਨੀ ਮਸਲਾ ਨਹੀਂ ਹੈ ਬਾਈ ਜੀ ਇਹ।
ਜੀ।
ਕਾਨੂੰਨੀ ਤਾਂ ਸੋਧ ਕਰ ਦੇਣਗੇ।
ਬਿਲਕੁਲ।
ਜੇ ਤੁਸੀਂ ਕਾਨੂੰਨ ਦੇ ਨਾਲ ਹੀ ਚੱਲਣਾ, ਤੁਸੀਂ ਸਾਰਾ ਕੁਝ ਗਵਾ ਕੇ ਇੱਕ ਥੋੜੀ ਜਿਹੀ ਕੁੰਡੀ ਕਾਨੂੰਨ ਦੀ ਤੁਹਾਡੇ ਪੱਖ 'ਚ
ਜੀ,
ਉਹਦੇ ਆਸਰੇ ਤੁਸੀਂ ਸਾਰੇ ਕਾਸੇ ਨੂੰ ਕਿਵੇਂ ਬਦਲ ਦੋਗੇ?
ਬਿਲਕੁਲ।
ਮਤਲਬ ਤੁਸੀਂ ਜਾ ਕੇ ਹਰਜੋਤ ਬੈਂਸ ਨੇ ਤੇ ਭਗਵੰਤ ਮਾਨ ਨੇ ਡੇਰਾ ਲਾ ਲਿਆ ਨੰਗਲ ਡੈਮ ਤੇ, ਪੰਜਾਬ ਪੁਲਿਸ ਦੀ ਸਿਕਿਉਰਿਟੀ ਵਧਾਤੀ
ਜੀ।
ਤੁਹਾਨੂੰ ਤਾਂ 5 ਮਿੰਟ ਚੜਾ ਦੇਣਗੇ ਉੱਥੋਂ, 5 ਮਿੰਟ 'ਚ ਡੈਮ ਸਿਕਿਉਰਿਟੀ ਐਕਟ ਦੇ ਹੇਠਾਂ ਵੀ ਇਹਦੇ ਫੈਸਲੇ ਲਾਗੂ ਨਹੀਂ ਹੋ ਰਹੇ, ਨੰਗਲ ਡੈਮ ਆ ਜਿਹੜਾ ਉਹ ਵੀ ਉਹਦੀ ਸਿਕਿਉਰਿਟੀ ਫੌਜ ਦੇ ਹਵਾਲੇ ਕੀਤੀ ਜਾਵੇ, ਕੀ ਕਰੋਗੇ?
ਜੀ। ਬਿਲਕੁਲ।
ਤੁਸੀਂ ਅੱਕਾਂ 'ਚ ਡੰਡੇ ਮਾਰ ਰਹੇ ਹੋ। ਤੁਸੀਂ ਜਿਹੜੀ ਵੱਡੀ ਬੁਨਿਆਦੀ ਗਲਤੀ ਹੋਈ ਹੋਈ ਆ ਸਭ ਤੋਂ, ਉਹ ਤੇ ਲੋਕਾਂ ਨੂੰ ਚੇਤਨ ਕਰਨ ਦੀ ਥਾਂ, ਸਿਆਸੀ ਲੜਾਈ ਲੜਨ ਦੀ ਥਾਂ ਨੰਗਲ ਡੈਮ ਜਾ ਕੇ ਬਹਿ ਗਏ ਵੀ ਐਂ ਕਿਵੇਂ ਲੈ ਜਾਣਗੇ।
ਉਹ ਤਾਂ ਹੀ ਮੁੱਖ ਮੰਤਰੀ ਕਹਿੰਦੇ ਮੈਂ ਨੱਕਾ ਦੇਖਣ ਆਇਆ ਜੀ ਬਸ।
ਨਹੀਂ, ਉਹ ਇੱਕ ਨਾ ਪੰਜਾਬੀ ਦਾ ਗੀਤ ਆ ਕੁੱਲੀ ਰਾਹ ਦੇ ਵਿੱਚ ਪਾਈ ਅਸੀਂ ਤੇਰੇ ਆਉਂਦਾ ਜਾਂਦਾ ਵੇਖਦਾ ਰਹੀ, ਉੱਥੇ ਜਾ ਕੇ ਕੁੱਲੀ ਪਾ ਲਈ।
ਜੀ, ਠੀਕ ਹੈ।
ਮਸਲਾ ਨਹੀਂ ਇਹਦੇ ਨਾਲ ਹੱਲ ਹੁੰਦਾ।
ਬਿਲਕੁਲ।
ਲੜਾਈ ਸਿਆਸੀ ਲੜਨ ਦੀ ਲੋੜ ਆ, ਤੇ ਇਹ ਜਦੋਂ ਸਿਆਸੀ ਲੜਾਈ ਲੜੋਗੇ ਪੰਜਾਬ ਦੇ ਸਿਆਸਤਦਾਨਾਂ ਦਾ ਘਿਨਾਉਣਾ ਚਿਹਰਾ ਤੁਹਾਡੇ ਸਾਹਮਣੇ ਆਊ।
ਬਿਲਕੁਲ।
ਵੀ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਇਹ ਪਾਣੀਆਂ ਦੇ ਮੁੱਦੇ ਤੇ ਵੋਟਾਂ ਦੀ ਸਿਆਸਤ ਕਿਵੇਂ ਕਰਦੇ ਰਹੇ
ਜੀ।
ਅੱਜ ਸੁਖਬੀਰ ਬਾਦਲ ਕਹਿੰਦਾ ਅਸੀਂ SYL ਦਾ ਕੀਤਾ, ਜ਼ਮੀਨਾਂ ਕਰਤੀਆਂ, ਜੇ ਕਰਤੀਆਂ, ਉਹ ਕਰਤੀਆਂ
ਜੀ।
ਉਹਨੂੰ ਇਹ ਯਾਦ ਨਹੀਂ ਹਰਿਆਣੇ ਦੀ ਵਿਧਾਨ ਸਭਾ ਦਾ ਰਿਕਾਰਡ ਆ ਜਿਹੜੀ ਕਪੂਰੀ ਮੋਰਚਾ ਲਾਇਆ SYL ਦਾ ਉਦਘਾਟਨ ਕਰਨ ਲਈ ਦੇਵੀ ਲਾਲ ਤੇ ਬਾਦਲ ਸਾਹਿਬ ਰਾਜੀ ਹੋ ਗਏ ਸੀ
ਜੀ, ਜੀ, ਜੀ।
ਟੌਹੜਾ ਸਾਹਿਬ ਉਦੋਂ ਉੱਥੇ ਸੀ, ਰਾਜ ਸਭਾ ਲੋਕ ਸਭਾ ਦੇ ਮੈਂਬਰ ਸੀ ਮੇਰਾ ਖਿਆਲ ਆ ਦੇਵੀ ਲਾਲ ਨੇ ਟੌਹੜਾ ਸਾਹਿਬ ਨੂੰ ਸੱਦਾ ਦਿੱਤਾ ਵੀ ਦੇਖੋ ਜੀ ਅਸੀਂ ਗੱਲ ਕੀਤੀ ਆ, ਇਹ ਸਹਿਮਤੀ ਹੋ ਗਈ, ਉਦਘਾਟਨ ਕਰਨਾ SYL ਦਾ, ਤੁਸੀਂ ਉੱਥੇ ਆਇਓ
ਜੀ। ਜੀ।
ਉਹ ਕਹਿੰਦੇ ਕਿਹਨੇ ਸਹਿਮਤੀ ਪ੍ਰਗਟ ਕਰ ਲਈ? ਕਹਿੰਦੇ ਬਾਦਲ ਸਾਹਿਬ ਨੇ। ਕਹਿੰਦੇ ਉਹਨਾਂ ਨੇ ਕਿਵੇਂ ਕਰ ਲਈ? ਉਹਨਾਂ ਨੇ ਪੰਜਾਬ ਚ ਆ ਕੇ ਉਦੋਂ ਟੌਹੜਾ ਸਾਹਿਬ ਦਾ ਜਲਵਾ ਬਹੁਤ ਸੀ ਉਹਨਾਂ ਨੇ ਖੰਡਾ ਖੜਕਾਤਾ
ਜੀ, ਜੀ
ਵੀ ਇਹਦਾ ਉਦਘਾਟਨ ਤੁਸੀਂ ਕਿਵੇਂ ਕਰ ਸਕਦੇ ਹੋ?
ਬਿਲਕੁਲ।
ਪਾਣੀਆਂ ਦਾ ਮਸਲਾ ਇਹ ਆ ਉਹ ਆ। ਚਲੋ ਬਾਦਲ ਉੱਥੋਂ ਤਿਲਕ ਗਿਆ। ਹਰਿਆਣਾ ਦੀ ਅਸੈਂਬਲੀ ਚ ਦੇਵੀ ਲਾਲ ਨੇ ਭਾਸ਼ਣ ਦਿੱਤਾ ਵੀ ਇੱਕ ਬਹੁਤ ਵੱਡੀ ਗੱਲ ਹੋਣ ਜਾ ਰਹੀ ਆ, ਸਾਡੀ ਸੁਲ੍ਹਾ ਹੋ ਗਈ, ਮੈਂ ਆਪਦੇ ਨਿੱਜੀ ਰਿਸ਼ਤੇ ਵਰਤ ਕੇ ਬਾਦਲ ਸਾਹਿਬ ਨੂੰ ਮਨਾ ਲਿਆ ਕਿਉਂਕਿ ਉਹ ਮੁੱਖ ਮੰਤਰੀ ਸੀ ਪੰਜਾਬ ਦੇ, ਅਸੀਂ ਰਲ ਕੇ ਉਦਘਾਟਨ ਕਰਾਂਗੇ
ਜੀ।
ਟੌਹੜਾ ਸਾਹਿਬ ਨੇ ਉਸ ਵੇਲੇ ਦਬਾਅ ਪਾ ਕੇ ਵੀ ਇਹ ਰਾਹ ਪੁੱਠਾ, ਪਟੀਸ਼ਨ ਪਾਓ ਸੁਪਰੀਮ ਕੋਰਟ 'ਚ। ਉਹ ਪਟੀਸ਼ਨ ਪਵਾਤੀ।
ਜਿਹੜੀ ਮੁੜ ਕੇ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਨੂੰ ਇਹ ਕਹਿ ਕੇ ਮੁੱਖ ਮੰਤਰੀ ਰਹਿਣਾ ਜਾਂ ਪਟੀਸ਼ਨ ਵਾਪਸ ਲੈਣੀ ਆ, ਉਹਨੇ ਪਟੀਸ਼ਨ ਵਾਪਸ ਲੈ ਲਈ ਮੁੱਖ ਮੰਤਰੀ ਰਹਿਣ ਖਾਤਰ। ਅੱਜ ਕਿਤੇ ਕੋਈ ਯਾਦ ਹੈ ਕਿਸੇ ਨੂੰ ਕੋਈ ਦਰਬਾਰਾ ਸਿੰਘ ਹੁੰਦਾ ਸੀ ਇੱਥੇ?
ਬਿਲਕੁਲ।
ਸੋ ਮੈਂ ਗੱਲ ਕਹਿਣਾ ਵੀ ਇਸ ਮਸਲੇ ਦੇ ਨਾਲ ਦਿੱਲੀਆਂ ਨੇ ਤਾਂ ਜੋ ਕੀਤਾ ਕੀਤਾ, ਉਹਦਾ ਕੋਈ ਰੌਲਾ ਹੀ ਨਹੀਂ। ਪੰਜਾਬ ਦੇ ਸਿਆਸਤਦਾਨਾਂ ਨੇ ਸੱਤਾ ਪ੍ਰਾਪਤੀ ਲਈ, ਗੱਦੀ 'ਚ ਰਹਿਣ ਲਈ ਪਾਣੀ ਦੇ ਮਸਲੇ ਤੇ ਕਿੱਡਾ ਵੱਡਾ ਵਿਸਾਹ ਘਾਤ ਕੀਤਾ ਲੋਕਾਂ ਨਾਲ। ਹੁਣ ਇਹ ਵੀ ਸਾਹਮਣੇ ਆਊ ਇਹਦੇ ਨਾਲ ਜੁੜ ਕੇ, ਕਿਉਂਕਿ ਭਗਵੰਤ ਮਾਨ ਕਹਿੰਦਾ, ਮੈਂ ਸਪੀਚ ਸੁਣੀ ਉਹ ਕਹਿੰਦਾ ਜੀ ਹਰਿਆਣਾ ਵਾਲੇ ਕਹਿੰਦੇ ਪਹਿਲਾਂ ਤਾਂ ਸਾਨੂੰ ਕਦੇ ਜਵਾਬ ਨਹੀਂ ਮਿਲਿਆ ਜੀ।
ਜੀ, ਬਿਲਕੁਲ।
ਸਾਨੂੰ ਤਾਂ ਹਮੇਸ਼ਾ ਹੀ ਪਾਣੀ ਮਿਲਦਾ
ਜੀ।
ਇਹ ਉਹ ਚਾਹੇ ਬੜਕੋ ਮਾਰਦਾ, ਅਸੀਂ ਖੇਤਾਂ ਦੇ ਪੁੱਤਾਂ, ਅਸੀਂ ਨੱਕੇ ਛੱਡਦੇ ਰਹੇ ਹਾਂ, ਜੈਨ ਡੋਰੀਆਂ ਲਾਉਂਦੇ ਰਹੇ ਹਾਂ, ਸਾਨੂੰ ਪਤਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਪਰ ਭਗਵੰਤ ਮਾਨ ਕੋਲੇ ਕੋਈ ਇਹੋ ਜਿਹਾ ਆਧਾਰ ਨਹੀਂ ਇਸ ਗੱਲ ਤੋਂ ਬਿਨਾਂ ਵੀ ਪੰਜਾਬ ਦੇ ਪਾਣੀਆਂ ਦਾ ਪੰਜਾਬ ਮਾਲਕ ਕਿਵੇਂ ਆ।
ਜੀ ਬਿਲਕੁਲ।
ਨਾ ਇਹ ਰਿਪੇਰੀਅਨ ਲਾ ਤੇ ਖੜੇ ਆ, ਨਾ ਇਹ ਕੌਮਾਂਤਰੀ ਕਾਨੂੰਨਾਂ ਤੇ ਖੜੇ ਆ। ਕਿ ਕਿਹੜੀ ਗੱਲ ਦੇ ਆਸਰੇ ਇਹ ਸਿਆਸੀ ਪੋਜੀਸ਼ਨ ਲੜੂਗਾ ਦਿੱਲੀ ਦੇ ਨਾਲ? ਇਹ ਪਤਾ ਕੀ ਕਰ ਰਿਹਾ ਹੁਣ ਇਹ ਇੱਕ ਆਪੇ ਟੋਟਕਾ ਸੁਣਾਉਂਦਾ ਹੁੰਦਾ ਸੀ, ਕਹਿੰਦਾ ਇੱਕ ਵਾਰ ਜੰਗਲ ਦੇ ਲੋਕਾਂ ਨੇ ਬਾਂਦਰ ਚੁਣ ਲਿਆ ਬੜਾ ਰਾਜਾ
ਜੀ? ਜੀ।
ਇੱਕ ਕਹਿੰਦਾ ਕੋਈ ਜਾਨਵਰ ਸੀ, ਉਹਦਾ ਨਾਂ ਲੈਂਦਾ, ਉਹਦੀ ਖੁੱਡ ਸੀ, ਉਹਦੇ ਬੱਚੇ ਸੀ, ਉਹਦੇ ਵੱਲ ਬਘਿਆੜ ਜਾਂ ਕੋਈ ਹੋਰ ਇਹੋ ਜਿਹਾ ਜਾਨਵਰ ਵਧਣ ਲੱਗ ਗਿਆ ਵੀ ਉਹਦੇ ਬੱਚਿਆਂ ਨੂੰ ਖਾਊ।
ਜੀ।
ਕਹਿੰਦਾ ਉਹ ਭੱਜ ਕੇ ਰਾਜੇ ਕੋਲ ਆਈ ਵੀ ਦੇਖੋ ਜੀ ਉਹਨੂੰ ਪਤਾ ਲੱਗ ਗਿਆ ਮੇਰੇ ਬੱਚਿਆਂ ਦਾ, ਉਹ ਖਾਊ।
ਜੀ।
ਕਹਿੰਦਾ ਅੱਛਾ। ਕਹਿੰਦੇ ਬਾਂਦਰ ਇੱਕ ਟਾਹਣੀ ਤੋਂ ਦੂਜੀ ਟਾਹਣੀ ਤੇ ਦੂਜੀ ਤੋਂ ਤੀਜੀ ਤੇ ਤੀਜੀ ਤੋਂ ਛਾਲਾਂ ਮਾਰੀ ਗਿਆ। ਉਹ ਕਹਿੰਦੀ ਕੋਲੇ ਪਹੁੰਚ ਗਿਆ
ਜੀ।
ਉਹ ਕੁਛ ਕਰ। ਫਿਰ ਉਹ ਕਹਿੰਦੀ ਉਹ ਤਾਂ ਵੜ ਗਿਆ ਖੁੱਡ 'ਚ। ਕਹਿੰਦਾ ਬੀਬੀ ਗੱਲ ਸੁਣ, ਮੈਂ ਕੋਈ ਕੋਸ਼ਿਸ਼ ਕਰਨ ਦੇ ਵਿੱਚ ਕਸਰ ਤਾਂ ਨਹੀਂ ਛੱਡੀ। ਹੁਣ ਉਹ ਕੰਮ ਇਹ ਕਰ ਰਿਹਾ ਦੇ ਵਿੱਚ
ਜੀ।
ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਸਾਰਿਆਂ ਨੂੰ ਮੁੜ ਸੋਚਣਾ ਚਾਹੀਦਾ ਆਪ ਆਪ ਦਾ ਰੋਲ ਦੇਖੋ।
ਜੀ।
ਇਸ ਹਮਾਮ ਜੀ ਸਾਰੇ ਨੰਗੇ ਨੇ।
ਬਿਲਕੁਲ
ਠੀਕ ਆ, ਭਗਵੰਤ ਮਾਨ ਦੀ ਗੱਲ ਪਹਿਲੇ, ਪਰ ਤੇਰੇ ਹੁੰਦੇ ਵੀ ਲੁੱਟੇ ਹੀ ਜਾ ਰਿਹਾ। ਆਹ ਤਾਂ ਛੋਟੀ ਜਿਹੀ ਗੱਲ ਆ, ਇਹ ਤਾਂ 21 ਮਈ ਤੱਕ ਆ ਨਾ ਮੰਨ ਲਓ 21 ਮਈ ਤੱਕ ਤੁਸੀਂ ਪਾਣੀ ਨਹੀਂ ਦੇਵੋਗੇ ਉਹਨਾਂ ਨੂੰ
ਜੀ। ਜੀ,
21 ਮਈ ਤੋਂ ਬਾਅਦ ਉਹਦਾ ਨਵਾਂ ਹਿੱਸਾ ਸ਼ੁਰੂ ਹੋ ਜੂ।
ਬਿਲਕੁਲ।
21 ਦਿਨਾਂ ਦੀ ਲੜਾਈ ਆ ਜਿਹੜੀ, ਉਹ ਮੈਂ ਕਹਿੰਦਾ ਭਗਵੰਤ ਮਾਨ ਦੇ ਹੱਕ 'ਚ ਵੀ ਚਲੀ ਜਾਵੇ, ਮੰਨ ਲਓ ਵੀ ਪਾਣੀ ਨਹੀਂ ਦਿੱਤਾ, ਪਰ ਮਸਲਾ ਤਾਂ ਫੇਰ ਵੀ ਉੱਥੇ ਦੀ ਉੱਥੇ ਖੜਾ।
ਬਿਲਕੁਲ।
ਹਾਂ, ਸੋ ਇਸ ਕਰਕੇ ਇਹ ਜਿਹੜਾ ਸਾਰਾ ਰੋਲ ਘਚੋਲਾ ਹੁਣ ਮਤਲਬ ਕੋਈ ਉਹ ਰੰਧਾਵਾ ਸਾਹਿਬ ਕਹਿੰਦੇ ਨੇ ਆਓ ਆਪਾਂ ਇਕੱਠੇ ਰਲ ਕੇ ਲੜੀਏ, ਆਓ ਆਪਾਂ ਇਹ ਕਰਕੇ ਲੜੀਏ।
ਜੀ।
ਅਸਲ 'ਚ ਇਹ ਸਾਰੀ ਵੋਟਾਂ ਦੀ ਸਿਆਸਤ ਆ। ਹੁਣ ਤੁਸੀਂ ਭਾਜਪਾ ਵਾਲੇ ਦੇਖ ਲਓ ਜਾਂ ਅਕਾਲੀ ਦਲ ਦੇ, ਦੋਹੇ ਰਲ ਕੇ ਕਰ ਰਹੇ ਨੇ ਜੀ।
ਜੀ, ਜੀ।
ਭਾਜਪਾ ਵਾਲੇ ਕਹਿੰਦੇ ਇਹ ਤਾਂ ਜੀ ਇਹ ਤਿਆਰੀ ਨਹੀਂ ਕਰਕੇ ਜਾਂਦੇ ਰਹੇ ਮੀਟਿੰਗਾਂ 'ਚ।
ਬਿਲਕੁਲ।
ਇਸ ਕਰਕੇ ਗੱਲ ਹੋਈ ਆ, ਜੇ ਤਿਆਰੀ ਕਰਕੇ ਜਾਂਦੇ ਰਹੇ ਤਾਂ ਹੀ ਤਾਂ ਪੰਗਾ ਪਿਆ।
ਬਿਲਕੁਲ।
ਜੇ ਬਿਨਾਂ ਤਿਆਰੀ ਤੋਂ ਕ੍ਰਿਸ਼ਨ ਕੁਮਾਰ ਜਾਂਦਾ ਪੰਗੇ ਨਹੀਂ ਪੈਂਦਾ ਸੀ।
ਬਿਲਕੁਲ। ਨਾਲੇ ਕ੍ਰਿਸ਼ਨ ਕੁਮਾਰ ਵਾਸਤੇ ਕਿਹਾ ਜਾਂਦਾ ਕਿ ਉਹ ਤਿਆਰੀ ਤੋਂ ਬਿਨਾਂ ਜਾਣ ਵਾਲੇ ਅਫਸਰਾਂ 'ਚ ਹੈ ਹੀ ਨਹੀਂ।
ਹਾਂ, ਮੈਂ ਚਲੋ ਕੁਦਰਤੀ ਮੈਂ ਤਾਂ ਕਹਿੰਦਾ ਵੀ ਕਈ ਕਈ ਵਾਰ ਇੰਨੀਆਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਨਾ ਵੀ ਕਿਸੇ ਗੱਲ ਨਾਲ ਜੁੜ ਕੇ ਇੱਕ ਵੱਡਾ ਮਸਲਾ ਉੱਭਰ ਆਉਂਦਾ। ਇਹਦੇ ਨਾਲ ਬਾਈ ਜੀ ਇਸ ਹਮਾਮ 'ਚ ਜਿੰਨੇ ਨੰਗੇ ਨੇ ਇਹ ਆਪਦਾ ਨੰਗ ਢੱਕਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ।
ਤੇ ਉਹ ਢਕਿਆ ਨਹੀਂ ਜਾਣਾ ਜੇ ਪੰਜਾਬ ਦੇ ਲੋਕ ਸੁਚੇਤ ਤੇ ਜਾਗਰੂਕ ਹੋਣ।
ਹਾਂ, ਇਹ ਤਾਂ ਹੈ। ਮਾਲੀ ਸਾਹਿਬ, ਇੱਕ ਪ੍ਰਸ਼ਨ ਇੱਥੇ ਇਹ ਵੀ ਖੜਾ ਹੋ ਜਾਂਦਾ ਹੈ ਕਿ ਇੱਕ ਲੰਬੀ ਸਮੇਂ ਤੋਂ ਕੋਸ਼ਿਸ਼ ਨਜ਼ਰ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਤਿੰਨ ਜਾਂ ਚਾਰ ਕੋਨੀ ਲੜਾਈ ਹੈ ਸਿਆਸੀ ਤੌਰ ਤੇ, ਜਾਂ ਜਿਨ੍ਹਾਂ ਨੂੰ ਆਪਾਂ ਵੋਟਾਂ ਦੀ ਲੜਾਈ ਕਹਿੰਦੇ ਆ ਵੀ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ ਦਲ ਜਿੰਨਾ ਕੁ ਵੀ ਹੈ, ਉਸ ਨੂੰ ਬੀਜੇਪੀ ਵਰਸਸ ਆਮ ਆਦਮੀ ਪਾਰਟੀ ਕਰਨ ਦੀ ਸਾਜ਼ਿਸ਼ ਵਜੋਂ ਵੀ ਇਸ ਸਾਰੇ ਇਸ਼ੂ ਨੂੰ ਕੁਝ ਲੋਕ ਦੇਖਣ ਦੀ ਕੋਸ਼ਿਸ਼ ਕਰਦੇ ਆ ਉਸ ਐਨਕ ਨਾਲ। ਤੁਹਾਨੂੰ ਕੀ ਨਜ਼ਰ ਆਉਂਦਾ ਇਹਦੇ 'ਚ?
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਜਿਹੜਾ ਮੋਦੀ ਦਾ ਨਾਅਰਾ ਸੀ ਨਾ ਕਾਂਗਰਸ ਮੁਕਤ ਭਾਰਤ
ਜੀ,
ਇਹਨੇ ਉਸ ਨਾਅਰੇ ਦੀ ਪੂਰਤੀ ਲਈ ਸਾਰੇ ਮੁਲਕ 'ਚ ਉਹੀ ਸਿਆਸਤ ਖੇਡੀ ਆ।
ਜੀ।
ਪਰ ਦਿੱਲੀ ਦੇ ਵਿੱਚ ਇਹਨਾਂ ਦਾ ਪੰਗਾ ਵੱਡਾ ਸੀ।
ਜੀ।
ਦਿੱਲੀ ਦੇ ਵਿੱਚ ਉਹਨਾਂ ਨੇ ਉਖੇੜ ਤੇ। ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ, ਉਹ ਤਾਂ ਬਾਈ ਜੀ ਗ੍ਰਹਿ ਮੰਤਰੀ ਨਾਲ ਐਨ ਪਾਸ ਦੇ ਕੇ ਖੇਡ ਰਹੀ ਆ ਸਾਰੀਆਂ ਗੱਲਾਂ 'ਚ।
ਜੀ।
ਹੁਣ ਤੁਸੀਂ ਭਗਵੰਤ ਮਾਨ ਦੀ ਇੱਕ ਗੱਲ ਸੁਣੋ, ਪਾਕਿਸਤਾਨ ਦੇ ਖਿਲਾਫ ਜੰਗੀ ਜਨੂਨ ਭੜਕਾਇਆ ਜਾ ਰਿਹਾ, ਜੰਗ ਦੀ ਤਿਆਰੀ ਕੀਤੀ ਜਾ ਰਹੀ ਹੈ।
ਜੀ।
ਭਗਵੰਤ ਮਾਨ ਉਹਦੇ ਬਾਰੇ ਕੋਈ ਸ਼ਬਦ ਬੋਲਣ ਦੀ ਥਾਂ ਕਹਿੰਦਾ ਤੁਸੀਂ ਇੰਡਸ ਵਾਟਰ ਟ੍ਰੀਟੀ ਕਰਤੀ ਰੱਦ ਉਹਦਾ ਪਾਣੀ ਸਾਡੇ ਰਣਜੀਤ ਸਾਗਰ ਡੈਮ 'ਚ, ਪੋਂਗ ਡੈਮ 'ਚ ਪਾ ਦਿਓ, ਅਸੀਂ ਪਾਣੀ ਦੇ ਦਾਂਗੇ ਗਾਹਾਂ।
ਜੀ ਜੀ, ਜੀ।
ਇੱਕ ਤਾਂ ਮੋਦੀ ਦੀ ਹਮਾਇਤ ਕਰਤੀ, ਸ਼ੰਕਰਾਚਾਰੀਆ ਹਿੰਦੂ ਮੱਠ ਦਾ, ਉਹ ਕਹਿੰਦਾ ਹੋ ਹੀ ਨਹੀਂ ਸਕਦਾ।
ਬਿਲਕੁਲ।
ਤਜਿੰਦਰਜੀਤ ਸਿੰਘ ਨੇ, ਇੱਕ ਮੇਰੇ ਦੋਸਤ ਨੇ, ਉਹ ਸਿੰਚਾਈ ਮਹਿਕਮੇ 'ਚ ਵੱਡੇ ਅਫਸਰ ਰਹੇ ਨੇ ਉਹਨਾਂ ਨੇ ਤੱਥ ਦੱਸਿਆ, ਮੈਨੂੰ ਨਹੀਂ ਪਤਾ ਸੀ।
ਜੀ,
ਕਹਿੰਦੇ ਦਰਿਆਵਾਂ ਨੂੰ ਰੋਕ ਨਹੀਂ ਸਕਦੇ, ਜਿਹੜੇ ਉਹ ਦਰਿਆ ਨੇ ਪਾਕਿਸਤਾਨ ਵਾਲੇ, ਉਹ ਨਿਕਲਦੀ ਪੀਓ ਪਾਕ ਅਕੂਪਾਈਡ ਕਸ਼ਮੀਰ ਚੋਂ ਨੇ
ਜੀ, ਉਹ 90% ਨਿਕਲਦੀ ਉੱਥੋਂ ਨੇ
ਜੋ ਦੱਸਿਆ। ਦੇਖੋ ਜੀ, ਆਪਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਨਹੀਂ, ਕਈ ਦੋਸਤ ਗੱਲ ਦੱਸਦੇ ਨੇ, ਆਪਾਂ ਮੰਨਦੇ ਹਾਂ ਵੀ ਯਾਰ ਇਹ ਗੱਲ ਠੀਕ ਆ ਹਿੰਦੂ ਮੱਠ ਦਾ ਸ਼ੰਕਰਾਚਾਰੀਆ ਕਹਿੰਦਾ ਤੁਸੀਂ 20 ਸਾਲ ਨਹੀਂ ਲੈ ਸਕਦੇ ਇਹਨੂੰ।
ਜੀ। ਬਿਲਕੁਲ।
ਪਹਾੜਾਂ 'ਚ ਫਿਰ ਤੁਸੀਂ ਕਹਿੰਦੇ ਹੋ ਉਹਦੇ ਅਸੀਂ ਰੱਦ ਕਰਾਂਗੇ, ਰੋਕਾਂਗੇ, ਤੇ ਚੀਨ ਨੇ ਤੁਹਾਡੇ ਰੋਕ ਤੇ ਫਿਰ ਕੀ ਬਣੂ?
ਬਿਲਕੁਲ।
ਸੋ ਇਸ ਕਰਕੇ ਬਾਈ ਜੀ ਸਾਰੀ ਭੁਚਲਾਵੀ ਦੀ ਖੇਡ ਆ, ਅਸਲ ਮੁੱਦਿਆਂ ਤੋਂ ਧਿਆਨ ਭਟਕਾ ਕੇ ਲੋਕਾਂ ਨੂੰ ਭਾਵੁਕ ਕਰਕੇ ਸੱਤਾ ਕਿਵੇਂ ਹਾਸਲ ਕਰਨੀ ਆ, ਸਾਰੀਆਂ ਪਾਰਟੀਆਂ ਉਹੀ ਖੇਡ ਖੇਡ ਰਹੀਆਂ ਨੇ।
ਜੀ ਬਿਲਕੁਲ। ਮਲਿਕ ਸਾਹਿਬ, ਇੱਕ ਇਹ ਵੀ ਗੱਲ ਚੱਲੀ ਕਿ ਅਚਾਨਕ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀਆਂ ਸਰਗਰਮੀਆਂ ਪੰਜਾਬ 'ਚ ਵਧੀਆਂ, ਚਾਹੇ ਉਹ ਡੇਰਾ ਬੱਸੀ ਵਾਲਾ ਸਮਾਗਮ ਹੋਵੇ ਜਾਂ ਇੱਕ ਦੋ ਸਮਾਗਮ ਹੋਰ। ਮੈਂ ਨਿੱਜੀ ਤੌਰ ਤੇ ਵੀ ਇਸ ਚੀਜ਼ ਨੂੰ ਇਸ ਐਂਗਲ ਤੋਂ ਦੇਖਣ ਦੀ ਕਾਫੀ ਟਾਈਮ ਤੋਂ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਦਾ ਕਾਟ ਦੇ ਵਜੋਂ ਭਗਵੰਤ ਮਾਨ ਨੇ, ਕਿਉਂਕਿ 21 ਦਿਨਾਂ ਦਾ ਮਸਲਾ ਸੀ, ਕੋਈ ਐਡੀ ਵੱਡੀ ਗੱਲ ਹੈ ਨਹੀਂ ਸੀ ਜੇ ਉਸ ਸੈਂਸ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ। ਉੱਦਾਂ ਦਾ ਪਾਣੀਆਂ ਦਾ ਮਸਲਾ ਬਹੁਤ ਗੰਭੀਰ ਹੈ, ਪਰ 21 ਦਿਨਾਂ ਦੇ ਵਾਸਤੇ ਇਸ ਗੱਲ, ਛੋਟੀ ਗੱਲ ਨੂੰ ਉਭਾਰਨਾ ਨਾਲੇ ਵੱਡੀ ਗੱਲ ਹੈ, ਜਿਹੜੀ ਵੱਡਾ ਮਸਲਾ ਉਹ ਡਿਲਿਊਟ ਹੋ ਜਾਂਦਾ, ਤੇ ਜਿਹੜੀ ਇਹ ਨਾਇਬ ਸਿੰਘ ਸੈਣੀ ਦੀਆਂ ਸਰਗਰਮੀਆਂ ਨੇ ਉਹ ਉਹਨਾਂ ਦਾ ਇੱਕ ਤੋੜ ਵਜੋਂ ਵੀ ਇਸ ਨੂੰ ਉਭਾਰਿਆ ਹੋ ਸਕਦਾ।
ਨਹੀਂ, ਉਹਦਾ ਤੋੜ ਬਣਦਾ ਨਹੀਂ ਜੀ ਇਹ। ਉਹਦਾ ਕਾਰਨ ਪਤਾ ਕੀ ਆ?
ਜੀ।
ਦੇਖੋ, ਭਾਰਤੀ ਜਨਤਾ ਪਾਰਟੀ ਪੋਲਰਾਈਜੇਸ਼ਨ ਦੀ ਖੇਡ ਖੇਡ ਰਹੀ ਆ।
ਜੀ।
ਉਹ ਚਾਹੇ ਮੁਸਲਮ ਵਰਸਸ ਹਿੰਦੂ ਹੋਵੇ,
ਜੀ,
ਚਾਹੇ ਕਿਸਾਨ ਵਰਸਸ ਅਦਰਜ਼ ਹੋਵੇ।
ਜੀ।
ਹਰਿਆਣੇ 'ਚ ਉਹਨਾਂ ਨੇ ਖੇਡ ਖੇਡੀ ਸ਼ੰਭੂ ਤੇ ਖਨੌਰੀ ਮੋਰਚੇ ਵਾਲੇ ਉਹਨਾਂ ਦਾ ਹੱਥਾ ਬਣ ਗਏ।
ਜੀ, ਬਿਲਕੁਲ।
ਇੱਕ ਵੀ ਬੰਦਾ ਨਹੀਂ ਕਹਿੰਦਾ ਸੀ ਹਰਿਆਣੇ 'ਚ ਆਊਗੀ ਸਰਕਾਰ,
ਬਿਲਕੁਲ।
ਆ ਗਈ ਨਾ ਜੀ।
ਜੀ।
ਇਹੀ ਉਹ ਪੱਤਾ ਪੰਜਾਬ 'ਚ ਖੇਡ ਰਹੇ ਨੇ
ਜੀ,
ਉਹ ਪੱਤਾ ਇਹੀ ਖੇਡ ਰਹੇ ਨੇ। ਤੇ ਭਗਵੰਤ ਮਾਨ ਨੇ ਕਿਸਾਨ ਯੂਨੀਅਨਾਂ ਪ੍ਰਤੀ ਜੋ ਪਹੁੰਚ ਅਪਣਾਈ ਆ, ਇਹ ਤਾਂ ਉਹਨੂੰ ਲਾਗੂ ਕਰ ਰਿਹਾ।
ਬਿਲਕੁਲ। ਸੇਮ ਸੇਮ ਪਹੁੰਚ ਆਈ ਬੀਜੇਪੀ ਤੇ ਭਗਵੰਤ ਮਾਨ।
ਨਹੀਂ, ਤੁਸੀਂ ਇਹ ਦੇਖੋ ਜੀ, ਰਵਨੀਤ ਬਿੱਟੂ ਗਿੱਦੜਬਾਹਾ ਚੋਣ 'ਚ ਬੋਲਿਆ ਵੀ ਇਹ ਤਾਲਬਨ ਨੇ ਕਿਸਾਨ ਯੂਨੀਅਨ ਵਾਲੇ, ਇਹਨਾਂ ਨੂੰ ਫੰਡ ਆਉਂਦਾ, ਇਹਨਾਂ ਦੀ ਜਾਂਚ ਕਰਾਉਣੀ ਚਾਹੀਦੀ ਆ।
ਜੀ, ਜੀ।
ਭਗਵੰਤ ਮਾਨ ਨੇ ਜਿੱਡਾ ਵੱਡਾ ਵਿਸ਼ਵਾਸਘਾਤ ਕੀਤਾ ਕਿਸਾਨਾਂ ਨਾਲ। ਮੈਂ ਦੇਖੋ ਸ਼ੰਭੂ ਮੋਰਚਾ ਤੇ ਖਨੌਰੀ ਮੋਰਚੇ ਦਾ ਮੈਂ ਆਲੋਚਕ ਰਿਹਾ ਵੀ ਤੁਹਾਡੀ ਜੱਜਮੈਂਟ ਗਲਤ ਆ, ਤੁਹਾਡੀ ਸਮਝ ਗਲਤ ਆ ਤੁਸੀਂ ਗਲਤ ਸਮੇਂ ਮੋਰਚਾ ਲਾਇਆ, ਗਲਤ ਘੋਰ ਰੂਪ ਅਪਣਾਇਆ, ਤੁਹਾਡੀ ਇਹ ਗੱਲ ਨਹੀਂ ਬਣਨੀ, ਅੱਗੇ ਨਹੀਂ ਤੁਰਨੀ, ਤੁਸੀਂ ਫਸ ਗਏ ਕੇਂਦਰ ਦੇ ਜਾਲ 'ਚ।
ਜੀ,
ਉਹ ਤਾਂ ਕਹਿਣਾ ਇਹ ਚਾਹੁੰਦਾ ਵੀ ਮੁਲਕ ਦੇ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ, ਇਹ ਪੰਜਾਬ ਵਾਲਿਆਂ ਨੂੰ ਜਿਹੜੇ ਇਹਨਾਂ ਦੇ ਦਿਮਾਗ ਨੂੰ ਫਤੂਰ ਚੜਿਆ ਹੋਇਆ, ਇਹਨਾਂ ਨੂੰ ਮੈਂ ਸੂਤ ਕਰਨਾ
ਜੀ।
ਤੇ ਉਹਨੇ ਟੱਪਣ ਨਹੀਂ ਦਿੱਤੇ ਬਾਰਡਰ
ਜੀ।
ਮੁੜ ਕੇ ਤੁਹਾਡੇ ਨਾਲ ਗੱਲਾਂ ਸ਼ੁਰੂ ਕਰ ਲਈਆਂ, ਗੱਲਾਂ 'ਚ ਤੁਹਾਡੀ ਫੂਕ ਕੱਢਤੀ, ਤੁਹਾਡਾ ਮੋਰਚਾ ਉਖੇੜਤਾ, ਅਗਲੀ ਮੀਟਿੰਗ ਰੱਖ ਲਈ।
ਬਿਲਕੁਲ,
ਕਾਹਦੇ ਖਾਤਰ? ਉਹ ਮੀਟਿੰਗ 'ਚ ਤੁਹਾਨੂੰ ਪੁੱਛੂ ਕੌਣ, ਤੁਹਾਡੇ ਪੱਲੇ ਕੀ ਆ?
ਬਿਲਕੁਲ।
ਸੋ ਭਗਵੰਤ ਮਾਨ ਨੇ ਜਿਹੜੀ ਭਾਜਪਾ ਦੀ ਕਿਸਾਨ ਵਿਰੋਧੀ ਨੀਤੀ ਆ, ਉਹਨੂੰ ਪੂਰੇ ਜੋਸ਼ ਨਾਲ ਲਾਗੂ ਕਰ ਰਿਹਾ। ਅੱਜ ਵੀ ਉਹਨੇ ਉੱਥੇ ਕਿਹਾ ਕਹਿੰਦੇ ਵੀ ਤੁਸੀਂ ਧਰਨੇ ਲਾ ਰਹੇ ਹੋ, ਤੁਸੀਂ ਕਿਸਾਨਾਂ ਨੂੰ ਕਹਿੰਦੇ ਧਰਨੇ ਲਾਉਣ ਦੀ ਗੱਲ ਨਹੀਂ ਇਹਨਾਂ ਕਿਸਾਨਾਂ ਦੇ ਹਿੱਤ ਹੋਰ ਨੇ, ਕਿਸਾਨ ਯੂਨੀਅਨਾਂ ਹੋਰ ਨੇ।
ਜੀ, ਬਿਲਕੁਲ, ਜੀ, ਬਿਲਕੁਲ।
ਸੋ ਇਸ ਕਰਕੇ ਸਾਰੀ ਖੇਡ ਭਾਜਪਾ ਦੀ ਖੇਡ ਰਿਹਾ।
ਜੀ।
ਇੱਕ ਗੱਲ ਪੱਕੀ ਆ, ਆਮ ਆਦਮੀ ਪਾਰਟੀ ਦਾ ਪੰਜਾਬ ਵਿੱਚ ਕੋਈ ਭਵਿੱਖ ਨਹੀਂ।
ਬਿਲਕੁਲ।
ਕੱਲਾ ਇਹ ਨਹੀਂ ਵੀ ਕੋਈ ਭਵਿੱਖ ਨਹੀਂ, ਇਹਨਾਂ ਦਾ ਆਪਦਾ ਨਜ਼ਰੀਆ ਤੇ ਚਾਹਤ ਵੀ ਕੋਈ ਨਹੀਂ ਵੀ ਅਸੀਂ ਅਗਲੀ ਵਾਰ ਸੱਤਾ ਚ ਆਉਣਾ। ਇਹਨਾਂ ਨੇ ਤਾਂ ਹਾਲਾਤ ਇਹੋ ਜਿਹੇ ਪੈਦਾ ਕਰਨੇ ਨੇ ਜਿਹੜੇ ਭਾਜਪਾ ਨੂੰ ਰਾਸ ਬਹਿੰਦੇ ਹੋਣ।
ਜੀ ਜੀ। ਮਾਲੀ ਸਾਹਿਬ, ਆਖਰੀ ਸਵਾਲ ਹੈ, ਇਹ ਸਾਰਾ ਜਿਹੜਾ ਮਸਲਾ ਹੈ ਪਾਣੀਆਂ ਦਾ, ਜੇ ਆਪਾਂ ਪੰਜਾਬ ਦੇ ਪੱਖ ਤੋਂ ਇਹਦੇ ਹੱਲ ਲਈ ਕੁਝ 4-5 ਬਿੰਦੂ ਸੋਚਣੇ ਹੋਣ ਕਿ ਆਹ ਇਹਦੇ ਨਾਲ ਹੱਲ ਹੋ ਸਕਦਾ ਹੈ, ਪੰਜਾਬ ਦੇ ਹੱਕ ਦੀ ਜਿਹੜੀ ਗੱਲ ਹੈ, ਜਿਹੜੀ ਚੀਜ਼ਾਂ ਪੰਜਾਬ ਦੇ ਹੱਕ 'ਚ ਭੁਗਤਦੀਆਂ ਹੋਣ, ਚਾਹੇ ਉਹ ਪਾਣੀਆਂ ਦੀ ਵੰਡ ਨੂੰ ਨਵਿਆਉਣਾ ਹੋਵੇ, ਰਿਐਲਿਟੀ ਦੀ ਗੱਲ ਹੋਵੇ, ਇਹ ਸਾਰੀਆਂ ਚੀਜ਼ਾਂ ਤਾਂ ਕਿਹੜੇ ਕਿਹੜੇ ਹੋ ਸਕਦੇ ਆ?
ਦੇਖੋ ਜੀ, ਪਾਣੀਆਂ ਬਾਰੇ ਇੱਕ ਤਾਂ ਕੌਮਾਂਤਰੀ ਕਾਨੂੰਨ ਨੇ ਜਿਨ੍ਹਾਂ ਨੇ ਇਹ ਕਿਹਾ ਹੋਇਆ ਵੀ ਭਾਈ ਪਾਣੀਆਂ ਦਾ ਮਾਲਕ ਕੌਣ ਹੋਊ, ਪਾਣੀ ਨੂੰ ਵਰਤੋਂ ਕੌਣ ਸਕਦਾ, ਪਾਣੀ ਕਿੱਥੇ ਰੋਕਿਆ ਜਾ ਸਕਦਾ, ਕਿੱਥੇ ਨਹੀਂ ਰੋਕਿਆ ਜਾ ਸਕਦਾ।
ਜੀ। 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 ਬਿਲਕੁਲ।
ਦੂਜਾ ਭਾਰਤ ਦਾ ਸੰਵਿਧਾਨ ਆ ਜਿਹਦੇ ਵਿੱਚ ਪਾਣੀਆਂ ਬਾਰੇ ਐਨ ਸਪਸ਼ਟ ਆ ਵੀ ਇਹ ਰਾਜਾਂ ਦਾ ਮਸਲਾ।
ਜੀ। ਜੀ।
ਜਦੋਂ ਮੁਲਕ ਦੇ ਵਿੱਚ ਸਾਰੇ ਸੂਬੇ ਬਣਾਏ ਨੇ, ਉਹ ਸੰਵਿਧਾਨ ਦੇ ਉਹਨਾਂ ਹੱਕਾਂ ਨੂੰ ਮਾਨਤਾ ਦੇ ਕੇ ਬਣਾਏ ਗਏ।
ਜੀ।
ਪੰਜਾਬ ਆਏ, ਇਹਨਾਂ ਨੇ ਪੰਜਾਬ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ।
ਬਿਲਕੁਲ।
ਜਦੋਂ ਦੋ ਮੁਲਕ ਬਣੇ ਉਦੋਂ ਪੰਜਾਬ ਵੰਡਿਆ, ਜਦੋਂ ਪੰਜਾਬੀ ਸੂਬਾ ਬਣਾਇਆ ਉਦੋਂ ਪੰਜਾਬ ਵੰਡਿਆ।
ਬਿਲਕੁਲ।
ਦੂਜਾ ਇਹਦਾ ਹੱਲ ਇਹ ਆ ਵੀ ਪੰਜਾਬ ਨੂੰ ਉਹਦੇ ਸੰਵਿਧਾਨਕ ਅਧਿਕਾਰ ਦਿੱਤੇ ਜਾਣ,
ਜੀ।
ਚਾਹੇ ਉਹ ਰਾਜਧਾਨੀ ਦਾ ਮਸਲਾ, ਪੰਜਾਬ ਯੂਨੀਵਰਸਿਟੀ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਪਾਣੀ ਦੀ ਮਾਲਕੀ ਦਾ ਮਸਲਾ, ਇਹ ਤੁਸੀਂ ਤੈਅ ਕਰ ਲਓ ਕਾਨੂੰਨ ਅਨੁਸਾਰ।
ਬਿਲਕੁਲ। ਜੀ।
ਉਸ ਤੋਂ ਬਾਅਦ ਕਿਹਦੀਆਂ ਕੀ ਲੋੜਾਂ ਨੇ, ਤੁਸੀਂ ਕਿਹਨੂੰ ਦੇਖੋ, ਪੀਣ ਲਈ ਪਾਣੀ ਤਾਂ ਦੇਣੀ ਦੇਣਾ।
ਜੀ।
ਜੇ ਪੰਜਾਬ ਰਾਈਪੇਰੀਅਨ ਸਟੇਟ ਆ ਤਾਂ ਹਿਮਾਚਲ ਤੇ ਕਸ਼ਮੀਰ, ਮਤਲਬ ਜਿਹਨੂੰ ਆਪਾਂ ਕਹਿ ਦਈਏ ਉਹ ਵੀ ਰਾਈਪੇਰੀਅਨ ਦੀ ਥਾਂ, ਮਤਲਬ
ਜੀ। ਅੱਪਰ ਹੈਗੇ ਨੇ।
ਅੱਪਰ ਨੇ ਉਹ।
ਜੀ।
ਉਹ ਵਰਤਦੇ ਨੇ ਪਾਣੀ ਜਿੰਨੀ ਉਹਨਾਂ ਨੂੰ ਲੋੜ ਆ।
ਜੀ ਬਿਲਕੁਲ।
ਉਹ ਤੇ ਕੋਈ ਰੌਲਾ ਨਹੀਂ ਵੀ ਹਿਮਾਚਲ ਕੀ ਕਰ ਰਿਹਾ ਫਲਾਨ, ਇਹ ਰੌਲੇ ਪਾਉਂਦੇ ਨੇ ਹਰਿਆਣੇ ਨੂੰ ਹਿਮਾਚਲ ਤੋਂ ਸਿੱਧਾ ਪਾਣੀ ਲੈ ਲੈਣਾ ਚਾਹੀਦਾ, ਦਰਿਆਵਾਂ ਨੂੰ ਜੋੜਨ ਦੀ ਗੱਲ ਕਰਨੀ ਚਾਹੀਦੀ ਹੈ।
ਜੀ।
ਪਹਿਲੀ ਗੱਲ ਤਾਂ ਕਾਨੂੰਨ ਦਾ ਰਾਜ ਬਹਾਲ ਕਰਕੇ ਇਹ ਕਹਿਣਾ ਚਾਹੀਦਾ ਵੀ ਪਾਣੀਆਂ ਦਾ ਮਾਲਕ ਪੰਜਾਬ ਆ।
ਜੀ ਬਿਲਕੁਲ।
ਉਸ ਤੋਂ ਬਾਅਦ ਪੰਜਾਬ ਦੀ ਲੋੜ ਕੀ ਆ, ਰਾਜਸਥਾਨ ਦੀ ਲੋੜ ਕੀ ਆ, ਹਰਿਆਣੇ ਦੀ ਲੋੜ ਕੀ ਆ, ਇਹ ਪਾਣੀ ਦੇਣਾ ਤਾਂ ਕਿਵੇਂ ਬਾਈ ਜੀ। ਹੁਣ ਕੁਦਰਤ ਨੇ ਦਾਤਾਂ ਬਖਸ਼ੀਆਂ ਨੇ ਸਾਨੂੰ, ਪਾਣੀ ਦੀ ਦਾਤ ਬਖਸ਼ੀ ਆ ਕਿਸੇ ਨੂੰ ਕੋਲੇ ਦੀ ਦਾਤ ਬਖਸ਼ੀ ਆ, ਕਿਸੇ ਨੂੰ ਸੋਨੇ ਦੀ ਦਾਤ ਬਖਸ਼ੀ ਆ, ਕਿਸੇ ਨੂੰ ਤੇਲ ਦੀ ਦਾਤ ਬਖਸ਼ੀ ਆ, ਕਿਸੇ ਨੂੰ ਪੱਥਰ ਦੀ ਦਾਤ ਬਖਸ਼ੀ ਆ।
ਜੀ। ਜੀ। ਬਿਲਕੁਲ।
ਉਹਦੀ ਰਾਇਲਟੀ ਸਾਰੇ ਲੈਂਦੇ ਆ ਇੱਕ ਦੂਜੇ ਤੋਂ।
ਜੀ।
ਇਹ ਜਦੋਂ ਤੁਸੀਂ ਤੈਅ ਕਰ ਲਓਗੇ, ਫਿਰ ਇਨਸਾਫ ਦੇ ਆਧਾਰ ਤੇ ਮਸਲੇ ਹੱਲ ਹੋ ਸਕਦੇ ਨੇ। ਪਰ ਇਹਨਾਂ ਦੀ ਹੱਲ ਕਰਨ ਦੀ ਨੀਤ ਨਹੀਂ ਬਾਜਵਾ ਸਾਹਿਬ। ਇਹਨਾਂ ਨੇ ਪੰਜਾਬ ਨਾਲ ਕਸ਼ਮੀਰ ਵਾਲੀ ਕਰਨੀ ਹੈ ਇੱਕ ਜਾਂ ਦੂਜੇ ਬਹਾਨੇ। ਇਹਨਾਂ ਦੀ ਸਾਰੀ ਨੀਤੀ ਪਾਲਿਸੀ ਉੱਥੇ ਚੱਲ ਰਹੀ ਹੈ। ਦੇਖੋ, ਮੇਰੀ ਗੱਲ ਸੁਣੋ, ਜੇ ਤੁਸੀਂ ਪਾਕਿਸਤਾਨ ਨਾਲ ਜੰਗ ਲੜਨੀ ਆ, ਜੇ ਸੱਚੀ ਮੁੱਚੀ ਲੜਨੀ ਆ, ਤਾਂ ਪੰਜਾਬ ਨੂੰ ਇਸ ਰਾਹ ਪਾਉਣ ਦੀ ਕੀ ਲੋੜ ਸੀ? ਪੰਜਾਬ ਨਾਲ ਐਡਾ ਪੰਗਾ ਲੈਣ ਦੀ ਕੀ ਲੋੜ ਸੀ?
ਬਿਲਕੁਲ।
21 ਦਿਨਾਂ ਖਾਤਰ ਤੁਸੀਂ ਪੰਜਾਬ ਨਾਲ ਪੰਗਾ ਲੈ ਰਹੇ ਹੋ। ਫਿਰ ਜਿਹੜਾ ਤੁਸੀਂ ਕਹਿੰਦੇ ਸੀ ਵੰਡ ਪੈ ਜੂ ਮੁਲਕ 'ਚ, ਜਾਤੀ ਜਨਗਣਨਾ ਨੂੰ ਵੀ ਮੰਨ ਲਿਆ ਵੀ ਉਹ ਵੀ ਕਰੋ ਜਿਹਦਾ ਮਤਲਬ ਜੰਗੀ ਜਨੂਨ ਤੇ ਭੜਕਾ ਕੇ ਤੁਸੀਂ ਮਸਲੇ ਕੋਈ ਹੋਰ ਹੱਲ ਕਰਨਾ ਚਾਹੁੰਦੇ ਹੋ।
ਬਿਲਕੁਲ।
ਮੈਨੂੰ ਐ ਲੱਗਦਾ
ਜੀ। ਜੀ, ਬਿਲਕੁਲ। ਅਮਲ ਸਾਹਿਬ, ਸਮਾਂ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਆਪਣਾ ਕੀਮਤੀ ਸਮਾਂ ਸਾਂਝਾ ਕੀਤਾ।
ਧੰਨਵਾਦ ਜੀ, ਸ਼ੁਕਰੀਆ ਜੀ।